ਜਿੱਦਾਂ ਇੱਕ ਜੱਟ ਪੁਣਾ ਕਹ ਲਓ, ਉਹ ਸਟਾਰਟਿੰਗ 'ਚ ਤਾਂ ਹੈਗਾ ਸੀਗਾ, ਅੱਠ ਦਸ ਦਿਨ ਤੇ ਆਪਾਂ ਵੀ ਮੂੰਹ ਬੰਨ ਕੇ ਕੱਢੇ ਆ। ਕਿਤੇ ਨਾ ਕਿਤੇ ਦਿਮਾਗ 'ਚ ਸਾਡੇ ਦਿਲ 'ਚੋਂ ਚੀਜ਼ਾਂ ਬਹੁਤ ਚੱਲਦੀਆਂ ਵਾ ਵੀ ਯਾਰ ਮੈਂ ਰੋਡ ਤੇ ਕਿੱਦਾਂ ਖੜੂੰਗਾ, ਮੈਂ ਕਿੱਦਾਂ ਵੇਚੂੰਗਾ। ਲੋਕੀ ਕੋਈ ਨਹੀਂ ਕਹਿੰਦਾ ਭਾਜੀ ਕਿਸੇ ਨੂੰ ਕੁਛ, ਇਹ ਸਿਰਫ ਇੱਕ ਆਪਣਾ ਅੰਦਰਲਾ ਬਸ। ਅੱਜ ਕੱਲ੍ਹ ਖਾਣ ਪੀਣ ਬਹੁਤ ਮਾੜਾ ਹੋ ਗਿਆ ਵਾ, ਸਾਡੇ ਜ਼ਿਮੀਂਦਾਰਾਂ ਦੇ ਮਨ ਵਿੱਚ ਬਹਿ ਗਿਆ ਵਾ ਵੀ ਖਾਦਾਂ ਦਵਾਈਆਂ ਤੋਂ ਬਿਨਾਂ ਕੁਝ ਹੁੰਦਾ ਹੀ ਨਹੀਂਗਾ। ਮੈਂ ਤੇ ਜੀ ਇੱਕ ਏਕੜ ਵਿੱਚ ਸਬਜ਼ੀਆਂ ਲੈ ਕੇ ਡੇਢ ਸੌ ਫਸਲ ਵੀ ਲਈ ਹੈ ਇੱਕ ਏਕੜ। ਪਹਿਲੋਂ ਆਪਾਂ ਦੋ ਕਨਾਲ ਤੋਂ ਟਰਾਇਲ ਲਿਆ, ਦੋ ਕਨਾਲ ਤੇ ਟਰਾਇਲ ਲਿਆ, ਉਸ ਤੋਂ ਬਾਅਦ ਫਿਰ ਅਸੀਂ ਸੱਤ ਏਕੜ ਤੇ ਸ਼ੁਰੂ ਕਰਤਾ ਸੀ ਇਹਨੂੰ ਕਰਨਾ। ਇੱਥੇ ਰਹਿ ਕੇ ਵੀ ਪੰਜਾਬ 'ਚ ਵੀ ਆਪਾਂ ਕਰ ਸਕਦੇ ਹਾਂ। ਵੀ ਦੇਖੋ, ਸਟਾਰਟ ਕਰਨ ਤੋਂ ਪਹਿਲਾਂ ਮੈਂ ਆਸਟ੍ਰੇਲੀਆ ਗਿਆ ਸੀ ਉੱਨੀ 'ਚ, ਉੱਥੇ ਮੈਂ ਦੇਖਿਆ ਵਾ। ਪਰ ਚਲੋ ਮੇਰੇ ਦਿਮਾਗ 'ਚ ਇਹ ਆਉਂਦੀ ਵੀ ਜਿਹੜੀ ਸਾਡੇ ਬਾਪ ਦਾਦਿਆਂ ਨੇ ਇੰਨੀ ਮਿਹਨਤ ਕਰਕੇ ਇਹ ਜ਼ਮੀਨ ਬਣਾਈ ਹੈ ਨਾ, ਇਹਨੂੰ ਸਾਨੂੰ ਇੱਦਾਂ ਛੱਡ ਕੇ ਨਹੀਂ ਜਾਣਾ ਚਾਹੀਦਾ। ਹੁਣ ਇਹ ਭਾਜੀ ਫੁੱਲ ਤੇ ਫਲੀਆਂ ਵਾਲਾ ਕੰਮ ਹੈ, ਕਿਉਂਕਿ ਚਲੋ ਦੋ ਚਾਰ ਰੁਪਈਏ ਹਰ ਬੰਦਾ ਕਮਾਉਂਦਾ ਵਾ, ਪਰ ਸੀਨ ਇਹ ਆ ਵੀ ਲੋਕਾਂ ਦੀ ਹੈਲਥ ਕਿੰਨੀ ਸਹੀ ਰਹੂਗੀ ਜੇ ਚੰਗੀਆਂ ਚੀਜ਼ਾਂ ਖਾਣਗੇ। ਤੇ ਕਣਕਾਂ ਵੀ ਸਾਡੇ ਕੋਲ ਤਿੰਨ ਚਾਰ ਤਰ੍ਹਾਂ ਦੇ ਹੁੰਦੀਆਂ, ਜਿੱਦਾਂ ਕਾਲੀ ਕਣਕ ਹੋ ਗਈ, ਸੋਨਾ ਮੋਤੀ ਹੋ ਗਈ, ਤੇ ਜਿਹੜੀਆਂ ਜੀਰੀਆਂ ਉਹ ਵੀ ਤਿੰਨ ਚਾਰ ਤਰ੍ਹਾਂ ਦੀਆਂ ਲੱਗੀਆਂ, ਜਿੱਦਾਂ ਬਲੈਕ ਹੋ ਗਈ, ਰੈੱਡ ਹੋ ਗਈ, ਬਾਸਮਤੀ ਹੋ ਗਈ। ਚੰਗੀ ਚੀਜ਼ ਦੇ ਖਰੀਦਦਾਰ ਹੁੰਦੇ ਹੀ ਹੁੰਦੇ ਆ। ਜੇ ਐਪਲ ਵਾਲੇ ਡੇਢ ਲੱਖ ਦਾ ਫੋਨ ਵੇਚਦੇ ਆ ਤੇ ਉਹ ਕੋਈ ਪੰਜਾਬ 'ਚ ਸਭ ਤੋਂ ਵੱਧ ਉਹਨਾਂ ਦੇ ਫੈਨ ਆ, ਲੋਕੀ ਲੈਂਦੇ ਹੀ ਲੈਂਦੇ ਆ, ਕਿਉਂਕਿ ਚੰਗੀ ਚੀਜ਼ ਦੇ ਲੋਕੀ ਕਦਰਵਾਨ ਹੈਗੇ ਆ। ਬਟ ਇਹ ਆ ਵੀ ਤੁਸੀਂ ਤੁਹਾਡੀ ਕਥਨੀ ਤੇ ਕਰਨੀ 'ਚ ਫਰਕ ਨਾ ਹੋਵੇ, ਵੀ ਤੁਸੀਂ ਜੋ ਕਹਿ ਰਹੇ ਹੋ ਹੋਵੇ। ਇੱਕ ਕਿੱਲੇ ਵਾਲਾ ਵੀ ਕਰ ਸਕਦਾ। ਮੈਨੂੰ ਮੇਰਾ ਵੀ ਇੱਕ ਚਲੋ ਛੋਟਾ ਜਿਹਾ ਚੈਨਲ ਹੈਗਾ ਆਰਗੈਨਿਕ ਖੇਤੀ ਫਾਰਮ ਦੇ ਨਾਮ ਤੋਂ, ਮੈਨੂੰ ਲੋਕ ਥੱਲੇ ਕਮੈਂਟ ਕਰਦੇ ਜਾਂ ਇੰਸਟਾ ਤੇ ਕਰਦੇ, ਤੇਰਾ ਸਰਦਾ ਹੋਣਾ, ਤੂੰ ਕਿਤੋਂ ਹੋਰ ਕਰਦਾ, ਤੂੰ ਇਦਾਂ ਉਦਾਂ ਨਾ। ਇਦਾਂ ਦਾ ਕੁਝ ਨਹੀਂ ਹੁੰਦਾ ਜੀ, ਇਹ ਸਾਰਾ ਤੁਹਾਨੂੰ ਥੋੜਾ ਜਿਹਾ ਟਾਈਮ ਮੰਗਦੀਆਂ ਚੀਜ਼ਾਂ। ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ। ਅਸੀਂ ਮਤਲਬ ਜ਼ਿਲ੍ਹਾ ਸਾਡਾ ਹੁਸ਼ਿਆਰਪੁਰ ਆ, ਤਹਿਸੀਲ ਦਸੂਹਾ ਤੇ ਪਿੰਡ ਸ਼ਾਂਗਲਾ ਜੀ। ਇਹ ਮੈਂ ਦੋ ਹਜ਼ਾਰ ਵੀਹ ਤੋਂ ਕਰ ਰਿਹਾ ਜੀ। ਉਹ ਐਕਚੁਅਲੀ ਇਦਾਂ ਸੀ ਭਾਜੀ, ਜਿੱਦਾਂ ਵੀ ਅੱਜ ਕੱਲ੍ਹ ਖਾਣ ਪੀਣ ਬਹੁਤ ਮਾੜਾ ਹੋ ਗਿਆ ਵਾ, ਤੇ ਉਹ ਫਿਰ ਹੁਣ ਉਹਦੇ ਕਰਕੇ ਹੌਲੀ ਹੌਲੀ ਪਹਿਲੋਂ ਆਪਾਂ ਦੋ ਕਨਾਲ ਤੋਂ ਟਰਾਇਲ ਲਿਆ। ਇਹ ਐਕਚੁਅਲ 'ਚ ਮੈਂ ਮਤਲਬ ਕਿ ਧੀਰਕੋਟ ਜਿਹੜਾ ਪਿੰਗਲਵਾੜੇ ਵਾਲਿਆਂ ਨੇ ਬਣਾਇਆ ਨਾ ਖੇਤੀ ਫਾਰਮ, ਉਹ ਤੋਂ ਮਤਲਬ ਕਿ ਬਹੁਤ ਪ੍ਰਭਾਵਿਤ ਸੀਗਾ। ਤੇ ਉੱਥੇ ਪਹਿਲੋਂ ਦੇਖਿਆ, ਇਹਨੂੰ ਸਮਝਿਆ ਵੀ ਕਿੱਦਾਂ ਕਰ ਸਕਦੇ ਆ, ਕਿਉਂਕਿ ਸਾਡੇ ਜ਼ਿਮੀਂਦਾਰਾਂ ਦੇ ਮਨ ਵਿੱਚ ਬਹਿ ਗਿਆ ਵਾ ਵੀ ਖਾਦਾਂ ਦਵਾਈਆਂ ਤੋਂ ਬਿਨਾਂ ਕੁਝ ਹੁੰਦਾ ਹੀ ਨਹੀਂਗਾ। ਪਹਿਲੋਂ ਉਹ ਪ੍ਰੈਕਟੀਕਲ ਦੇਖਿਆ ਵੀ ਕਿੱਦਾਂ ਕਰ ਸਕਦੇ ਆ, ਰਿਐਲਿਟੀ 'ਚ ਗਰਾਊਂਡ ਲੈਵਲ ਤੇ ਹੋ ਸਕਦਾ। ਉਹ ਦੇਖਿਆ, ਉਹਨੂੰ ਚੰਗੀ ਤਰ੍ਹਾਂ ਵਾਚਿਆ, ਸਮਝਿਆ, ਫਿਰ ਦੋ ਕਨਾਲ ਤੇ ਟਰਾਇਲ ਲਿਆ। ਉਸ ਤੋਂ ਬਾਅਦ ਫਿਰ ਅਸੀਂ ਸੱਤ ਏਕੜ ਤੇ ਸ਼ੁਰੂ ਕਰਤਾ ਸੀ ਇਹਨੂੰ ਕਰਨਾ। ਕਰਦੇ ਆ ਭਾਜੀ ਗੱਲਾਂ, ਪਰ ਮਸਲਾ ਇਹ ਆ ਵੀ ਚਲੋ ਜਦੋਂ ਸਾਨੂੰ ਸਹੀ ਆ ਸਾਰਾ ਇਹ। ਬਾਕੀ ਇੱਕ ਮੈਂ ਤੁਹਾਨੂੰ ਚੀਜ਼ ਹੋਰ ਦੱਸਦਾ, ਜਦੋਂ ਆਪਾਂ ਬੀਜਿਆ ਸੀ ਸਾਨੂੰ ਆਂਢ ਗੁਆਂਢ ਕਹਿੰਦਾ ਸੀਗਾ ਵੀ ਇਹ ਤੂੰ ਸੇਲ ਕਿੱਦਾਂ ਕਰੂੰਗਾ, ਤੇ ਮੈਂ ਉਹ ਇਹੀ ਗੱਲ ਕਹਿੰਦਾ ਵੀ ਜੇ ਬਾਬੇ ਨਾਨਕ ਨੇ ਬਜਾ ਹੋ ਗਿਆ ਤੇ ਸੇਲ ਵੀ ਆਪੀ ਹੋ ਜਾਊਗਾ। ਇਹ ਸਾਰਾ ਕੁਝ ਮਹਾਰਾਜ ਆਪ ਹੀ ਕਰਦਾ ਵਾ, ਸਿਰਫ ਤੁਸੀਂ ਇੱਕ ਪਾਸੇ ਚੱਲਣ ਦੀ ਤੁਹਾਡੀ ਦੇਰ ਹੁੰਦੀ ਹੈ। ਪੈਦਾਵਾਰ ਜਿਹੜੀ ਦੋ ਕਨਾਲਾਂ ਤੇ ਆਪਾਂ ਟਰਾਇਲ ਲਿਆ ਸੀ ਉੱਥੇ ਸਾਡੀ ਠੀਕ ਰਹੀ ਸੀਗੀ, ਬਟ ਜਦੋਂ ਆਪਾਂ ਜਿਹੜੀ ਦੂਸਰੀ ਜ਼ਮੀਨ ਉਹ ਸਾਡੀ ਠੇਕੇ ਤੇ ਹੁੰਦੀ ਸੀਗੀ ਪਹਿਲੋਂ, ਉਹ ਫਿਰ ਆਪਾਂ ਮਤਲਬ ਕਿ ਛੇ ਕੁ ਮਹੀਨੇ ਫ੍ਰੀ ਰੱਖੀ ਸੀ। ਉਹਦੇ ਵਿੱਚ ਜਿੱਦਾਂ ਦੇਸੀ ਖਾਦਾਂ ਜਿਹਨੂੰ ਆਪਾਂ ਢਿੰਜਣ ਕਹਿੰਦੇ ਨੇ, ਦਾਲਾਂ ਕਹਿੰਦੇ ਨੇ, ਉਹ ਵਿੱਚ ਉਹਦੇ ਵਾਹ ਕੇ ਤੇ ਫਿਰ ਉਹਦੀ ਜਿਹੜੀ ਮਤਲਬ ਕਿ ਫਰਟੀਲਿਟੀ ਸੀ ਜ਼ਮੀਨ ਦੀ, ਉਪਜਾਊ ਸ਼ਕਤੀ ਸੀ, ਉਹ ਵਧਾਈ। ਉਸ ਤੋਂ ਬਾਅਦ ਫਿਰ ਆਪਾਂ ਮਤਲਬ ਕਿ ਉਹ ਤੋਂ ਯੀਲਡ ਲੈਣੀ ਸਟਾਰਟ ਕੀਤੀ। ਦੋ ਕਨਾਲਾਂ 'ਚ ਭਾਜੀ ਉਹਦੇ ਵਿੱਚ ਨਾ ਜਿੱਦਾਂ ਮਤਲਬ ਕਿ ਵੱਟਾਂ ਪਾ ਕੇ ਨਾ, ਤੇ ਵੱਟਾਂ ਤੇ ਆਪਾਂ ਚਣੇ ਬੀਜ ਤੇ, ਜਿੱਦਾਂ ਮਸਰ ਬੀਜ ਤੇ ਸਰੋਂ ਬੀਜਤੀ, ਉਹ ਇਦਾਂ ਅਲੱਗ-ਅਲੱਗ ਹਰ ਇੱਕ ਚੀਜ਼ਾਂ ਦੇਖੀਆਂ ਵੀ ਹੋ ਜਾਂਦੀਆਂ ਆਪਣੀਆਂ ਇੱਥੇ, ਤੇ ਉਹ ਵਧੀਆ ਰਿਹਾ ਰਿਜ਼ਲਟ, ਮਤਲਬ ਕਿ ਠੀਕ ਰਿਹਾ ਉਹਦਾ। ਸੇਲ ਭਾਜੀ ਆਪਣਾ ਆਪ ਮਾਰਨਾ ਪੈਂਦਾ, ਮਤਲਬ ਕੋਈ ਜਿੱਦਾਂ ਇੱਕ ਜੱਟ ਪੁਣਾ ਕਹ ਲਓ, ਉਹ ਥੋੜ੍ਹਾ ਜਿਹਾ ਕਰਨਾ ਪੈਂਦਾ ਸਾਨੂੰ ਹੁੰਦਾ ਲੋਕਾਂ ਨੂੰ। ਅਸਲ 'ਚ ਉਹ ਚੀਜ਼ਾਂ ਹੁੰਦੀਆਂ ਨਹੀਂ ਗਰਾਊਂਡ ਰਿਐਲਿਟੀ 'ਚ, ਪਰ ਸਾਡੇ ਕਿਤੇ ਨਾ ਕਿਤੇ ਦਿਮਾਗ 'ਚ ਸਾਡੇ ਦਿਲ 'ਚ ਉਹ ਚੀਜ਼ਾਂ ਬਹੁਤ ਚੱਲਦੀਆਂ ਵਾ ਵੀ ਯਾਰ ਮੈਂ ਰੋਡ ਤੇ ਕਿੱਦਾਂ ਖੜੂੰਗਾ, ਮੈਂ ਕਿੱਦਾਂ ਵੇਚੂੰਗਾ। ਲੋਕੀ ਕੋਈ ਨਹੀਂ ਕਹਿੰਦਾ ਭਾਜੀ ਕਿਸੇ ਨੂੰ ਕੁਛ, ਇਹ ਸਿਰਫ ਇੱਕ ਆਪਣਾ ਅੰਦਰਲਾ ਬਸ। ਮੈਨੂੰ ਇੱਥੋਂ ਤੱਕ ਲੋਕੀ, ਕਿਉਂਕਿ ਸਾਡਾ ਜਿਹੜਾ ਏਰੀਆ ਬਹੁਤ ਜ਼ਿਆਦਾ ਐਨ ਆਰ ਆਈ ਉੱਥੇ ਗਏ ਆ, ਤੇ ਮੈਨੂੰ ਜਿੰਨੇ ਰੋਡ ਤੇ ਮਿਲਦੇ ਰਹੇ, ਚਲੋ ਭਾਵੇਂ ਚੀਜ਼ ਲੈਂਦੇ ਸੀ ਨਹੀਂ ਲੈਂਦੇ ਸੀ, ਪਰ ਉਹ ਮੈਨੂੰ ਐਪਰੀਸ਼ੀਏਟ ਬਹੁਤ ਕਰਦੇ ਸੀ ਵੀ ਯਾਰ ਵੀਰੇ ਵਧੀਆ ਚੀਜ਼ ਆ, ਤੂੰ ਖੜਾ ਵਾ ਇੱਥੇ, ਬਹੁਤ ਵਧੀਆ ਗੱਲ ਆ, ਬੜੀ ਖੁਸ਼ੀ ਹੁੰਦੀ ਸਾਡਾ ਕੋਈ ਪੰਜਾਬੀ ਭਰਾ ਕੰਮ ਕਰਦਾ ਹਨਾ। ਭਾਵੇਂ ਉਹ ਲੈਂਦੇ ਸੀ ਨਹੀਂ ਲੈਂਦੇ ਸੀ, ਪਰ ਉਹ ਐਪਰੀਸ਼ੀਏਟ ਕਰਦੇ ਸੀ। ਤੇ ਫਿਰ ਉਹਨਾਂ ਚਲੋ ਹੌਸਲਾ ਵਧੀ ਗਿਆ, ਗਾੜੀ ਗਾੜੀ ਹੋਰ ਮਹਾਰਾਜ ਨੇ ਮੱਤ ਬੁੱਧੀ ਦਿੱਤੀ ਵੀ ਨਹੀਂ ਯਾਰ ਆਪਾਂ ਇਹਨੂੰ ਇੱਕ ਬ੍ਰਾਂਡ ਡਿਵੈਲਪ ਕਰਾਂਗੇ, ਵੀ ਕਰਕੇ ਦਿਖਾਵਾਂਗੇ ਵੀ ਇੱਥੇ ਰਹਿ ਕੇ ਵੀ ਕੁਛ ਆਪਾਂ ਕਰ ਸਕਦੇ ਹਾਂ ਪੰਜਾਬ 'ਚ। ਨਹੀਂ ਭਾਜੀ, ਸਟਾਰਟਿੰਗ 'ਚ ਤਾਂ ਹੈਗਾ ਸੀਗਾ, ਅੱਠ ਦਸ ਦਿਨ ਤੇ ਆਪਾਂ ਵੀ ਮੂੰਹ ਬੰਨ੍ਹ ਕੇ ਕੱਢੇ ਆ, ਕਿਉਂਕਿ ਲੋਕਲ ਹੁੰਨੇ ਆਪਾਂ ਹਨਾ, ਹੁੰਦਾ ਹੀ ਆ ਯਾਰ ਆ ਬੰਦਾ ਜਾਣਦਾ ਕਿ ਸੋਚੂਗਾ ਹੁਣ ਇੱਦਾਂ ਕਰ ਲਿਆ, ਹੁਣ ਇੱਦਾਂ ਕਰ ਲਿਆ ਹਨਾ। ਉਹ ਫਿਰ ਹੌਲੀ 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 ਜਿੱਦਾਂ ਜਿੱਦਾਂ ਮਤਲਬ ਕਿ ਗਾਂਹ ਵਿਚਰਦੇ ਜਾਈਦਾ, ਲੋਕਾਂ 'ਚ ਪਤਾ ਲੱਗਦਾ ਵੀ ਨਹੀਂ ਯਾਰ ਇਹ ਤੇ ਕੰਮ ਹੀ ਬਹੁਤ ਵਧੀਆ ਵਾ, ਵੀ ਲੋਕੀ ਮਤਲਬ ਕਿ ਇੱਜ਼ਤ ਹੀ ਬਹੁਤ ਕਰਦੇ। ਅਸਲ 'ਚ ਤੁਹਾਡੀ ਆਪਣੀ ਸਾਡੀ ਸੈਲਫ ਰਿਸਪੈਕਟ ਤੇ ਉਹ ਕਮਾਈ ਹੁੰਦੀ ਜਿਹੜੀ ਮਤਲਬ ਕਿ ਕਿਸੇ ਨੂੰ ਆਪਾਂ ਚੰਗੀ ਚੀਜ਼ ਦੇ ਕੇ ਤੇ ਲੋਕਾਂ ਦੀ ਨਜ਼ਰ 'ਚ ਤੁਸੀਂ ਚੰਗਾ ਕਰ ਰਹੇ ਹੋ। ਹੁਣ ਇਹ ਭਾਜੀ ਫੁੱਲ ਤੇ ਫਲੀਆਂ ਵਾਲਾ ਕੰਮ ਹੈ, ਕਿਉਂਕਿ ਚਲੋ ਦੋ ਚਾਰ ਰੁਪਈਏ ਹਰ ਬੰਦਾ ਕਮਾਉਂਦਾ ਵਾ, ਪਰ ਸੀਨ ਇਹ ਆ ਵੀ ਲੋਕਾਂ ਦੀ ਹੈਲਥ ਕਿੰਨੀ ਸਹੀ ਰਹੂਗੀ ਜੇ ਚੰਗੀਆਂ ਚੀਜ਼ਾਂ ਖਾਣਗੇ। ਤੇ ਸੌਖਾ ਤਾਂ ਨਹੀਂ ਭਾਜੀ, ਮਤਲਬ ਕਿ ਹੁੰਦਾ ਤੇ ਹਾਰਡ ਹੀ ਆ, ਬਟ ਇਹ ਆ ਵੀ ਚਲੋ ਜੇ ਸੋਚ ਤੁਸੀਂ ਰੱਖੀ ਆ ਕਿਸੇ ਨਾ ਕਿਸੇ ਲੈਵਲ ਤੇ ਜਾਣ ਦੀ, ਫਿਰ ਬੰਦਾ ਆਪੀ ਸਾਰੇ ਰਾਹ ਹੌਲੀ ਹੌਲੀ ਬਣਦੇ ਜਾਂਦੇ ਆ। ਅੱਗੇ ਭਾਜੀ ਫਿਰ ਦੋ ਕਨਾਲਾਂ ਤੋਂ ਬਾਅਦ ਸਿੱਧਾ ਹੀ ਆਪਾਂ ਸੱਤ ਏਕੜ ਐਕਸਟੈਂਡ ਕਰਤਾ ਸੀਗਾ ਡਾਇਰੈਕਟਲੀ। ਸੱਤ ਏਕੜ ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਵੀ, ਆਪਾਂ ਥੋੜ੍ਹੀ ਦੇਰ ਉਹਨੂੰ ਫ੍ਰੀ ਰੱਖਿਆ ਸੀ ਜ਼ਮੀਨ ਨੂੰ। ਹਾਂ, ਫ੍ਰੀ ਰੱਖ ਕੇ ਉਹਦੀ ਮਤਲਬ ਕਿ ਜਿਹੜੀ ਜਿੱਦਾਂ ਜ਼ਹਿਰ ਜ਼ੂਰ ਉਹ ਠੇਕੇ ਤੇ ਸੀਗੀ, ਹਰ ਬੰਦੇ ਨੇ ਆਪਣੀ ਕੋਸ਼ਿਸ਼ ਕਰਨੀ ਹੁੰਦੀ ਆ, ਤੇ ਉਹਨੂੰ ਫਿਰ ਥੋੜ੍ਹਾ ਜਿਹਾ ਫ੍ਰੀ ਰੱਖ ਕੇ ਪੰਜ ਛੇ ਮਹੀਨੇ, ਤੇ ਉਸ ਤੋਂ ਬਾਅਦ ਫਿਰ ਆਪਾਂ ਉਹ ਤੋਂ ਕ੍ਰੌਪ ਲੈਣੀ ਸ਼ੁਰੂ ਕੀਤੀ। ਜਿਹੜੀ ਪਹਿਲੇ ਸਾਲ ਸੀ ਉਹ ਜਿੱਦਾਂ ਹੁਣ ਮੰਨ ਲਓ ਇਹ 'ਚ ਔਰਗੈਨਿਕ 'ਚ ਵੈਸੇ ਵੀ ਆਮ ਨਾਲੋਂ ਸੱਠ ਕੁ ਪਰਸੈਂਟ ਦਾ ਪੰਜਾਹ ਸੱਠ ਪਰਸੈਂਟ ਦਾ ਫਰਕ ਹੁੰਦਾ ਝਾੜ ਦਾ ਜੀ। ਪਹਿਲੇ ਸਾਲ ਤੇ ਸਾਡੀ ਪੰਜੀ ਤੀਹ ਪਰਸੈਂਟ ਰਹਿ ਗਈ ਸੀ। ਉਸ ਤੋਂ ਬਾਅਦ ਜਿੱਦਾਂ ਹੁਣ ਹੌਲੀ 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 ਜ਼ਮੀਨ ਨੂੰ ਸਮਝਦੇ ਆ ਜਾਂ ਸਾਨੂੰ ਪਤਾ ਲੱਗਦਾ ਕਿਹੜੀਆਂ ਫਸਲਾਂ ਸਹੀ ਹੁੰਦੀਆਂ, ਉਹ ਫਿਰ ਉਸ ਹਿਸਾਬ ਨਾਲ ਹੀ ਤੁਸੀਂ ਮਤਲਬ ਉਹਦਾ ਯੀਲਡ ਸਹੀ ਆਉਣੀ ਸ਼ੁਰੂ ਹੋ ਜਾਂਦੀ ਹੈ। ਹਾਂ ਭਾਜੀ ਮਿਲਦਾ ਵਾ, ਚੰਗੀ ਚੀਜ਼ ਦੇ ਖਰੀਦਦਾਰ ਹੁੰਦੇ ਹੀ ਹੁੰਦੇ ਆ, ਭਾਵੇਂ ਤੁਸੀਂ ਚੰਗਾ ਬ੍ਰਾਂਡ ਦੇਖ ਲਓ, ਭਾਵੇਂ ਕੋਈ ਚੀਜ਼ ਦੇਖ ਲਓ। ਹੁਣ ਤੁਸੀਂ ਦੇਖੋ ਜੇ ਐਪਲ ਵਾਲੇ ਡੇਢ ਲੱਖ ਦਾ ਫੋਨ ਵੇਚਦੇ ਆ ਤੇ ਉਹ ਕੋਈ ਪੰਜਾਬ 'ਚ ਸਭ ਤੋਂ ਵੱਧ ਉਹਨਾਂ ਦੇ ਫੈਨ ਆ, ਲੋਕੀ ਲੈਂਦੇ ਹੀ ਲੈਂਦੇ ਆ, ਕਿਉਂਕਿ ਚੰਗੀ ਚੀਜ਼ ਦੇ ਲੋਕੀ ਕਦਰਵਾਨ ਹੈਗੇ ਆ। ਬਟ ਇਹ ਆ ਵੀ ਤੁਸੀਂ ਤੁਹਾਡੀ ਕਥਨੀ ਤੇ ਕਰਨੀ 'ਚ ਫਰਕ ਨਾ ਹੋਵੇ, ਵੀ ਤੁਸੀਂ ਜੋ ਕਹਿ ਰਹੇ ਹੋ ਹੋਵੇ। ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਹੋ ਰਿਹਾ ਵਾ। ਹੁਣ ਸਾਨੂੰ ਮਤਲਬ ਕਿ ਸਾਨੂੰ ਲੋਕੀ ਕਹਿੰਦੇ ਚਲੋ ਆਪਾਂ ਤਾਂ ਸਰਟੀਫਾਈਡ ਆ ਪ੍ਰੋਪਰ, ਇੱਕ ਇਹਨੂੰ ਵੇਹ ਨਾ ਕਰਦੇ ਪਏ ਆ, ਪਰ ਬਟ ਸਾਨੂੰ ਲੋਕਾਂ ਦਾ ਪਹਿਲਾ ਕੁਐਸਚਨ ਹੁੰਦਾ ਵਾ ਵੀ ਯਾਰ ਇਹਦਾ ਸਾਨੂੰ ਕਿੱਦਾਂ ਪਤਾ ਲੱਗੂਗਾ, ਤੈਨੂੰ ਜ਼ਿਆਦਾ ਪੈਸੇ ਦੇ ਚਲੇ ਸਾਨੂੰ ਕਿੱਦਾਂ ਪਤਾ ਲੱਗੂ। ਮੈਂ ਕਿਹਾ ਤੁਸੀਂ ਇਹਨੂੰ ਲੈ ਜਾਓ ਜਾ ਕੇ ਘਰੇ ਬਣਾਓ, ਤੁਹਾਨੂੰ ਪਹਿਲਾ ਤਾਂ ਟੈਸਟ ਇਹਦਾ ਉਦੋਂ ਹੀ ਹੋ ਜਾਣਾ, ਕਿਉਂਕਿ ਇਹਦਾ ਟੇਸਟ, ਇਹ ਦਾਲਾਂ ਸਬਜ਼ੀਆਂ ਦਾ ਟੇਸਟ ਤੇ ਜਿਹੜਾ ਬਾਜ਼ਾਰ ਵਾਲਾ ਟੇਸਟ, ਉਹਦੇ ਟੇਸਟ ਦਾ ਬਹੁਤ ਜ਼ਿਆਦਾ ਫਰਕ ਹੈ, ਦਿਨ ਰਾਤ ਦਾ ਫਰਕ ਆਪਾਂ ਕਹਿ ਸਕਦੇ ਹਾਂ। ਜਿਹੜਾ ਬੰਦਾ ਤੇ ਮੰਨ ਲਓ ਅਵੇਅਰ ਹੈ ਇਹ ਚੀਜ਼ ਬਾਰੇ, ਉਹ ਨਹੀਂ ਕਰਦਾ ਜੀ। ਜਿਹੜੇ ਬੰਦੇ ਨੂੰ ਮੰਨ ਲਓ ਹੁਣ ਇੱਕ ਮਤਲਬ ਕਿ ਆਪਾਂ ਹੁਣ ਆਪਣੀ ਵੀ ਗੱਲ ਕਰੀਏ, ਹੁਣ ਜਦੋਂ ਆਪਾਂ ਨਹੀਂ ਇਹ ਕਰਦੇ ਸਾਨੂੰ ਵੀ ਇਹ ਚੀਜ਼ਾਂ ਬਾਰੇ ਇੰਨਾ ਪਤਾ ਨਹੀਂ। ਆਪਾਂ ਵੀ ਮਾਰਕੀਟ ਜਾਂਦੇ ਹੁੰਦੇ ਆ ਤੇ ਜੇ ਉੱਥੇ ਦੇਖਦੇ ਹਾਂ ਵੀ ਯਾਰ ਆਹ ਚੀਜ਼ ਦਾ ਫਰਕ ਥੋੜ੍ਹਾ ਜਿਹਾ ਤੇ ਬੰਦੇ ਦੇ ਦਿਮਾਗ 'ਚ ਆਉਂਦਾ, ਪਰ ਜਦੋਂ ਹੈਲਥ ਬਾਰੇ ਦੇਖਦੇ ਹਾਂ ਜਾਂ ਇਹਦੇ ਬੈਨੀਫਿਟ ਦੇਖਦੇ ਹਾਂ, ਫਿਰ ਉਹ ਚੀਜ਼ਾਂ ਨੂੰ ਐਡੀ ਅਹਿਮੀਅਤ ਨਹੀਂ ਰਖਾਉਂਦੀ, ਫਿਰ ਕਹੀਦਾ ਵੀ ਨਹੀਂ ਯਾਰ ਠੀਕ ਆ, ਸਿਹਤ ਤੋਂ ਉੱਤੇ ਕੁਛ ਨਹੀਂ। ਅਸੀਂ ਵੈਸੇ ਉਸ ਤਰ੍ਹਾਂ ਮੈਂ ਤੇ ਜੀ ਇੱਕ ਏਕੜ ਵਿੱਚ ਸਬਜ਼ੀਆਂ ਲੈ ਕੇ ਡੇਢ ਸੌ ਫਸਲ ਵੀ ਲਈ ਹੈ ਇੱਕ ਏਕੜ ਤੋਂ, ਸਬਜ਼ੀਆਂ ਸਬਜ਼ੀਆਂ ਪਾ ਕੇ, ਜਿੱਦਾਂ ਸਾਲ ਦੀ ਸਾਰੀ ਸਬਜ਼ੀ ਪਾ ਕੇ। ਤੇ ਬਾਕੀ ਹੁਣ ਵੀ ਜਿਹੜੇ ਸਾਡੇ ਮਾਡਲ ਆ ਉਹ ਇਵੇਂ ਆ ਵੀ ਜਿੱਦਾਂ ਮੰਨ ਲਓ ਸਰੋਂ ਆ, ਆਪਾਂ ਉਹਨੂੰ ਪੰਜ ਫੁੱਟ ਤੇ ਬੀਜਦੇ ਆ, ਉਹਦੇ ਵਿੱਚ ਆਪਾਂ ਚਣੇ ਬੀਜਣੇ, ਚਿੱਟੇ, ਕਾਲੇ ਤੇ ਮਸਰ। ਫਿਰ ਉਹ ਤੋਂ ਗਾੜੀ ਜਿੱਦਾਂ ਜਿਹੜੀਆਂ ਬਾਕੀ ਕਣਕਾਂ ਵੀ ਸਾਡੇ ਕੋਲ ਤਿੰਨ ਚਾਰ ਤਰ੍ਹਾਂ ਦੇ ਹੁੰਦੀਆਂ, ਜਿੱਦਾਂ ਕਾਲੀ ਕਣਕ ਹੋ ਗਈ, ਸੋਨਾ ਮੋਤੀ ਹੋ ਗਈ। ਤੇ ਹੁਣ ਵੀ ਜਿੱਦਾਂ ਸਾਡੇ ਮਤਲਬ ਕਿ ਜਿਹੜੀਆਂ ਜੀਰੀਆਂ ਉਹ ਵੀ ਤਿੰਨ ਚਾਰ ਤਰ੍ਹਾਂ ਦੀਆਂ ਲੱਗੀਆਂ, ਜਿੱਦਾਂ ਬਲੈਕ ਹੋ ਗਈ, ਰੈੱਡ ਹੋ ਗਈ, ਬਾਸਮਤੀ ਹੋ ਗਈ, ਇੱਦਾਂ ਕੁਛ ਵਾਹਣ ਸਾਡਾ ਵਿਹਲਾ ਪਿਆ ਵਾ। ਤੇ ਜਿਹੜੀਆਂ ਹੁਣ ਅੱਗੋਂ ਆਪਾਂ ਤਿਆਰੀ ਕਰਨੀ ਆ, ਉਹ ਆਪਾਂ ਇੱਕ ਫਸਲ ਨਹੀਂ ਲੈਂਦੇ। ਉਹ ਤਾਂ ਕਰਕੇ ਨਹੀਂ ਲੈਂਦੇ ਵੀ ਬਾਈ ਚਾਂਸ ਕਿਤੇ ਇੱਕ ਫਸਲ ਤੇ ਕੁਛ ਮਤਲਬ ਕਿ ਡੈਮੇਜ ਵਗੈਰਾ ਜਾਂ ਦੂਜੀ ਫਸਲੀ ਫਸਲ ਸਾਡਾ ਕੁਛ ਨਾ ਕੁਛ ਪੂਰਾ ਕਰਕੇ ਜਾਵੇ। ਤੇ ਜੇ ਸਬਜ਼ੀਆਂ ਦੀ ਵਿੱਚ ਗਿਣਤੀ ਮਾਰ ਲਈਏ ਤੇ ਵੱਟਾਂ ਦੇ ਮੰਨ ਲਓ ਸੌਂਫ ਬੀਜਤੀ, ਜਿੱਦਾਂ ਕੋਈ ਕੋਈ ਕੋਨਾ ਵਿਹਲਾ ਨਹੀਂ ਛੱਡਣਾ। ਮਤਲਬ ਕਿ ਲਗਭਗ ਇੱਦਾਂ ਡਿਜ਼ਾਈਨ ਕਰੀਦਾ ਇਹਨੂੰ ਵੀ ਕਮਰਸ਼ੀਅਲ ਤੌਰ ਤੇ ਇਹਨੂੰ ਡਿਜ਼ਾਈਨ ਕਰਨਾ ਪੈਲੀ ਨੂੰ, ਇੱਦਾਂ ਨਹੀਂਗਾ ਵੀ ਛੱਟਾ ਦੇ ਗਏ ਕਣਕ ਬੀਜਤੀ ਜਾਂ ਝੋਨਾ ਬੀਜਤਾ। ਜੇ ਤੁਸੀਂ ਥੋੜ੍ਹਾ ਜਿਹਾ ਇਹ ਚੀਜ਼ ਨੂੰ ਮਤਲਬ ਕਿ ਕੋਈ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਕੋਈ ਜ਼ਿਮੀਂਦਾਰ ਭਰਾ ਲਾਉਂਦਾ ਵਾ ਤੇ ਉਹ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਦੇ ਕੇ ਜਾਊਗੀ। ਹਾਂਜੀ, ਉਹ ਤਾਂ ਹੈਗਾ, ਉਹ ਚਲੋ ਕੈਮੀਕਲ 'ਚ ਵੀ ਹੈਗਾ, ਪਰ ਆਰਗੈਨਿਕ ਖੇਤੀ 'ਚ ਇਹ ਨਾ, ਆਰਗੈਨਿਕ 'ਚ ਮੈਨੂਅਲੀ ਕੰਮ ਆ। ਜਿੱਦਾਂ ਜਿਵੇਂ ਹੁਣ ਜੇ ਕਣਕ ਦੀ ਆਪਾਂ ਗੱਲ ਕਰੀਏ ਤੇ ਹੁਣ ਆਪਾਂ ਕਣਕ ਜਿਹੜੀ ਬੀਜਦੇ ਹਾਂ, ਸਾਡਾ ਸੱਤ ਤੋਂ ਅੱਠ ਕਿਲੋ ਬੀਜ ਲੱਗਦਾ ਏਕੜ ਨੂੰ। ਤੇ ਉਹ ਭਾਜੀ ਆਪਾਂ ਛੇ ਇੰਚ ਦੇ ਮਤਲਬ ਕਿ ਡਿਸਟੈਂਸ ਤੇ ਰੱਖਦੇ ਹਾਂ ਵਿੱਚੋਂ ਗੋਡੀ ਕਰਨ ਵਾਸਤੇ। ਉਹ ਇੱਕ ਸਾਈਕਲ ਹੈ, ਉਹਦੇ ਨਾਲ ਗੋਡੀ ਕਰਦੇ, ਜੇ ਉਹਨਾਂ ਕੰਮ ਕਾਬੂ ਆ ਜਾਂਦਾ ਠੀਕ ਹੈ, ਨਹੀਂ ਤੇ ਫਿਰ ਲੇਬਰ ਲਾ ਕੇ ਮੈਨੂਅਲੀ ਉਹ ਕਰਾਉਣਾ ਪੈਂਦਾ ਵਾ, ਕਿਉਂਕਿ ਉਹਦੇ ਵਿੱਚੋਂ ਕੱਖ ਤੇ ਫਿਰ ਆਪਾਂ ਕੱਢਣਾ ਵਾ, ਉਹਦਾ ਥੋੜ੍ਹਾ ਜਿਹਾ ਡਿਸਟੈਂਸ ਰੱਖਦੇ ਹਾਂ। ਉਹ ਥੋੜ੍ਹਾ ਜਿਹਾ ਸਮਝ ਕੇ ਕਰਨ ਵਾਲਾ ਕੰਮ ਆ। ਹਾਂਜੀ, ਪਿੰਡ 'ਚ ਪਹਿਲਾਂ ਜਦੋਂ ਆਪਾਂ ਸਟਾਰਟ ਕੀਤਾ ਸੀ ਉਦੋਂ ਤਾਂ ਚਲੋ ਜਿੱਦਾਂ ਆਪਣੇ ਮਤਲਬ ਕਿ ਨੌਨ ਜਾਂ ਰਿਲੇਸ਼ਨ 'ਚ ਉਹ ਲੈ ਜਾਂਦੇ ਸੀ ਘਰੋਂ ਹੀ, ਉੱਥੋਂ ਘਰੋਂ ਹੀ ਆਪਾਂ ਸੇਲ ਆਊਟ ਕਰਦੇ ਨੇ। ਫਿਰ ਹੌਲੀ ਹੌਲੀ ਜਿੱਦਾਂ ਹੁਣ ਡਿਮਾਂਡ ਹੋਈ ਆ, ਫਿਰ ਆਪਾਂ ਆਪਣੇ ਪਿੰਡ 'ਚ ਹੀ ਮਤਲਬ ਕਿ ਇੱਕ ਸਟੋਰ ਖੋਲ੍ਹਿਆ ਵਾ। ਹਾਂ, ਸਾਡੀ ਕੋਸ਼ਿਸ਼ ਇਹੀ ਹੈ, ਜਿੱਦਾਂ ਮੰਨ ਲਓ ਵੀ ਉਹਦਾ ਪਿੰਡ 'ਚ ਕੋਈ ਕਰਿਆਨੇ ਦੀ ਦੁਕਾਨ ਹੋਵੇ ਤੇ ਬੰਦਾ, ਇੱਕ ਮੈਂ ਛੋਟੀ ਜਿਹੀ ਗੱਲ ਕਰਦਾ ਅਕਸਰ ਵੀ, ਜਿੱਦਾਂ ਮੰਨ ਲਓ ਜੇ ਠੰਡਾ ਜਾਂ ਕੋਕ ਜਾਂ ਕੁਰਕੁਰੇ ਹੋਣ ਨਾ, ਉਹਨਾਂ ਹੀ ਬੰਦਾ ਦਿਹਾੜੀ ਮਤਲਬ ਕਿ ਬਣਾ ਲੈਂਦਾ ਹਨਾ। ਪਰ ਸਾਡੀ ਇਹ ਆਪਾਂ ਇਹ ਸ਼ੁਰੂ ਤੋਂ ਹੀ ਇਹ ਏਮ ਹੀ ਕਹੋ ਵੀ ਮੰਨ ਹੀ ਲਈ ਇਹ ਚੀਜ਼ ਵੀ ਨਹੀਂ ਯਾਰ, ਆਪਾਂ ਆਪਣੀ ਦੁਕਾਨ 'ਚ ਕੋਈ ਵੀ ਅਨਹੈਲਦੀ ਫੂਡ ਨਹੀਂ ਰੱਖਣਾ, ਭਾਵੇਂ ਕੋਈ ਸਾਡੇ ਕਸਟਮਰ ਆਉਂਦਾ ਭਾਵੇਂ ਨਹੀਂ ਆਉਂਦਾ। ਅੱਗੇ ਦੀ ਭਾਜੀ ਕੋਸ਼ਿਸ਼ ਸਾਡੀ ਇਹ ਆ ਵੀ ਮਤਲਬ ਕਿ ਇਹਨੂੰ ਜਿੰਨਾ ਜੈਨੂਅਨ ਰੇਟ ਤੇ ਹੋ ਸਕੇ ਓਨੇ ਜੈਨੂਅਨ ਰੇਟ ਤੇ ਹਰ ਬੰਦੇ ਤੱਕ ਪਹੁੰਚ ਕੀਤੀ ਜਾਵੇ, ਤੇ ਇੱਕ ਗਾਂਹ ਮਤਲਬ ਕਿ ਰਾਹ ਵੀ ਤਿਆਰ ਕੀਤਾ ਜਾਏ ਵੀ ਇੱਥੇ ਰਹਿ ਕੇ ਵੀ ਪੰਜਾਬ 'ਚ ਵੀ ਆਪਾਂ ਕਰ ਸਕਦੇ ਹਾਂ। ਵੀ ਦੇਖੋ, ਮੈਨੂੰ ਮਤਲਬ ਅਕਸਰ ਬੰਦੇ ਕਹਿੰਦੇ ਆ, ਮੈਂ ਵੀ ਥੋੜ੍ਹਾ ਜਿਹਾ ਟਾਈਮ ਆਸਟ੍ਰੇਲੀਆ ਰਿਹਾ, ਮਤਲਬ ਕਿ ਗਿਆ ਤਾਂ ਮੈਂ ਚਲੋ ਘੁੰਮਣ ਫਿਰਨ ਦੇ ਵਿਜ਼ਨ ਨਾਲ ਹੀ ਸੀਗਾ। ਦੋ ਹਜ਼ਾਰ ਇਹ ਤੋਂ ਵੀਹ ਤੋਂ ਸਟਾਰਟ ਕਰਨ ਤੋਂ ਪਹਿਲਾਂ ਮੈਂ ਆਸਟ੍ਰੇਲੀਆ ਗਿਆ ਸੀ ਉੱਨੀ 'ਚ, ਉੱਥੇ ਮੈਂ ਦੇਖਿਆ ਵਾ। ਤੇ ਪਰ ਚਲੋ ਮੇਰੇ ਦਿਮਾਗ 'ਚ ਇਹ ਆਉਂਦੀ ਵੀ ਜਿਹੜੀ ਸਾਡੇ ਬਾਪ ਦਾਦਿਆਂ ਨੇ ਇੰਨੀ ਮਿਹਨਤ ਕਰਕੇ ਇਹ ਜ਼ਮੀਨ ਬਣਾਈ ਹੈ ਨਾ, ਇਹਨੂੰ ਸਾਨੂੰ ਇੱਦਾਂ ਛੱਡ ਕੇ ਨਹੀਂ ਜਾਣਾ ਚਾਹੀਦਾ। ਪ੍ਰਵਾਸ ਸ਼ੁਰੂ ਤੋਂ ਹੁੰਦਾ ਆ, ਕਰਦੇ ਰਹੋ, ਬਹੁਤ ਵਧੀਆ ਗੱਲ ਆ, ਜਿਹਨਾਂ ਜਾਣਾ ਜਾਏ ਜੀ ਸਦਕੇ ਨਾ, ਪਰ ਤੁਸੀਂ ਆਪਣੀਆਂ ਜ਼ਮੀਨਾਂ ਸੇਲ ਨਾ ਕਰੋ, ਕਿਉਂਕਿ ਤੁਹਾਡੇ ਕੋਲ ਐਟਲੀਸਟ ਪਿੱਛੇ ਕੁਛ ਨਾ ਕੁਛ ਹੈਗਾ ਵੀ ਤੁਸੀਂ ਆ ਸਕਦੇ ਹੋ। ਭਾਜੀ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਜਿਹੜੇ ਇੱਕ ਕਿੱਲੇ ਵਾਲਾ ਵੀ ਕਰ ਸਕਦਾ। ਮੈਨੂੰ ਮੇਰਾ ਵੀ ਇੱਕ ਚਲੋ ਛੋਟਾ ਜਿਹਾ ਚੈਨਲ ਹੈਗਾ ਆਰਗੈਨਿਕ ਖੇਤੀ ਫਾਰਮ ਦੇ ਨਾਂ ਤੋਂ, ਮੈਨੂੰ ਲੋਕ ਥੱਲੇ ਕਮੈਂਟ ਕਰਦੇ ਜਾਂ ਇੰਸਟਾ ਤੇ ਕਰਦੇ, ਤੇਰਾ ਸਰਦਾ ਹੋਣਾ, ਤੂੰ ਕਿਤੋਂ ਹੋਰ ਕਰਦਾ, ਤੂੰ ਇੱਦਾਂ ਉੱਦਾਂ ਨਾ। ਇੱਦਾਂ ਦਾ ਕੁਛ ਨਹੀਂ ਹੁੰਦਾ ਜੀ, ਇਹ ਸਾਰਾ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਮੰਗਦੀਆਂ ਚੀਜ਼ਾਂ। ਨਹੀਂ ਤੇ ਇੱਕ ਇੱਕ ਏਕੜ ਵਾਲੇ ਵੀ ਤੁਹਾਡੇ ਬਠਿੰਡੇ ਹੀ ਆ, ਉਹ ਸ਼ਰਮਾ ਜੀ ਨੇ ਸਬਜ਼ੀ ਦਾ ਕੰਮ ਕਰਦੇ ਆ ਜੀ, ਉਹਨਾਂ ਦਾ ਇੱਕ ਏਕੜ ਵਾਹਣ ਆਪਣਾ ਵਾ। ਤੇ ਇੱਕ ਉਹ ਰਵੀ ਆ ਮੁੰਡਾ, ਉਹ ਸੀਡ ਦਾ ਹੀ ਕੰਮ ਕਰਦੇ ਆ। ਉਹਨਾਂ ਨੇ ਥੋੜ੍ਹੀ ਜ਼ਮੀਨ ਤੋਂ ਹੀ ਉਦਾਹਰਨ ਸੈੱਟ ਕਰਤੀ, ਪਰ ਇਹ ਟਾਈਮ ਮੰਗਦੇ, ਮਿਹਨਤ ਮੰਗਦੇ ਆ, ਜਿੱਤੋਂ ਅੱਜ ਕੱਲ੍ਹ ਥੋੜ੍ਹਾ ਜਿਹਾ ਲੋਕੀ ਕੰਨੀ ਕਤਰਾਉਣ ਲੱਗ ਪਏ ਆ।
ਕਿਉਂਕਿ ਜੇ ਸ਼ਾਇਦ ਅ, ਇਹਨੂੰ ਉਹਨਾਂ ਤਾਂ ਪੈਸਾ ਇੱਥੇ ਲੱਗਦਾ ਵੀ ਨਹੀਂ ਜਿੰਨਾ ਵੀਹ ਪੱਚੀ ਲੱਖ ਲਾ ਕੇ ਜਵਾਕ ਬਾਹਰ ਜਾਂਦੇ ਆ।
ਬਾਹਰ ਜਾਣਾ ਹੀ ਫਿਰ ਚਲੋ ਉੱਥੇ ਮਤਲਬ ਕਿ ਇਹ ਆ ਵੀ ਸਿਰਫ ਇੱਕ ਗੱਡੀ ਤੇ ਇੱਕ ਘਰ ਵਾਸਤੇ ਸਾਰੀ ਜ਼ਿੰਦਗੀ ਬੰਦਾ ਆਪਣੀ ਗਾਲ ਦਿੰਦਾ।
ਹੂੰ।
ਦੋ ਚੀਜ਼ਾਂ ਮਿਲਦੀਆਂ ਇੱਥੇ, ਮੋਸਟ ਆਫ ਲੋਕਾਂ ਕੋਲ ਉਹ ਚੀਜ਼ਾਂ ਹੈਗੀਆਂ, ਫੈਸਿਲਿਟੀਆਂ ਹੈਗੀਆਂ ਜ਼ਿਮੀਂਦਾਰਾਂ ਦੇ ਘਰਾਂ 'ਚ ਖਾਸ ਤੌਰ ਤੇ। ਮੈਂ ਗਲਤ ਨਹੀਂ ਕਿਸੇ ਨੂੰ ਕਹਿੰਦਾ, ਬਟ ਮੈਂ ਇਹ ਕਹਿੰਦਾ ਵੀ ਠੀਕ ਆ ਯਾਰ, ਇੱਥੇ ਰਹਿ ਕੇ ਵੀ ਆਪਾਂ ਕੁਛ ਨਾ ਕੁਛ ਕਰ ਸਕਦੇ ਹਾਂ।
ਜਿੰਨੇ ਤੁਸੀਂ ਹੁਣ ਸ- ਤੁਹਾਡੇ ਸਟੋਰ ਤੇ ਆ ਜਾਂ ਤੁਸੀਂ ਸੇਲ ਕਰਦੇ ਹੋ, ਟੋਟਲੀ ਤੁਹਾਡੇ ਪ੍ਰੋਡਕਟ ਜਿਹੜੇ ਨੇ ਤੁਹਾਡੇ ਖੇਤ ਦੇ ਵਿੱਚ ਆਉਂਦੇ ਨੇ?
ਇਹ 'ਚੋਂ ਭਾਜੀ ਅੱਸੀ ਪਰਸੈਂਟ ਪ੍ਰੋਡਕਟ ਸਾਡੇ ਆਪਣੇ ਹੁੰਦੇ ਆ, ਜਿੱਦਾਂ ਮਿਲਟ ਵਗੈਰਾ ਤੇ ਸ਼ਹਿਦ ਹੋ ਗਿਆ। ਜਿੱਦਾਂ ਫਿਰ ਸਾਨੂੰ ਮਤਲਬ ਕਿ ਗਾਂਹ ਤੋਂ ਗਾਂਹ ਕਸਟਮਰ ਦਾ ਰਿਕੁਆਇਰਮੈਂਟ ਆਈ ਜਾਂਦੀ ਵੀ ਯਾਰ ਤੁਹਾਡੀ ਕੁਆਲਿਟੀ ਵਧੀਆ, ਸਾਨੂੰ ਮਤਲਬ ਕਿ ਸਾਡੀ ਡਿਮਾਂਡਾਂ ਤੁਸੀਂ ਪੂਰੀਆਂ ਕਰੋ। ਫਿਰ ਉਹ ਸਰਟੀਫਾਈਡ ਆਰਗੈਨਿਕ ਤੋਂ ਜਿੱਦਾਂ ਮਿਲਟ ਆ ਹੁਣ ਸਾਡੇ ਕੇਰਲਾ ਵਗੈਰਾ ਤੋਂ ਆਉਂਦੇ ਆ, ਜਿੱਦਾਂ ਸ਼ਹਿਦ ਹੈ ਉਹ ਸਾਡੇ ਕੋਲ ਵਾਈਲਡ ਨਹੀਂ ਹੁੰਦਾ, ਉਹ ਫਿਰ ਸਰਟੀਫਾਈਡ ਤੋਂ ਫਿਰ ਸਾਡੀ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਨਹੀਂ ਯਾਰ, ਜੇ ਕਸਟਮਰ ਸਾਡੇ ਨਾਲ ਜੁੜਿਆ, ਸਾਡੇ ਤੋਂ ਪ੍ਰੋਡਕਟਾਂ ਤੋਂ ਸੈਟੀਸਫਾਈ ਆ, ਇਹਨੂੰ ਆਪਾਂ ਬੈਸਟ ਤੋਂ ਬੈਸਟ ਪ੍ਰੋਡਕਟ ਲਿਆ ਕੇ ਦੇਣਾ।
ਤਾਂ ਇਹ ਵੀ ਸੋਚਿਆ ਵੀ ਅੱਸੀ ਤੋਂ ਸੌ ਪਰਸੈਂਟ ਆਪਦੇ ਖੇਤ ਦੇ ਵਿੱਚੋਂ ਹੀ ਕਰਨਾ, ਸੋਚਿਆ, ਇਹ ਸੋਚ ਹੈ?
ਨਹੀਂ, ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਆਪਾਂ ਮਤਲਬ ਕਿ ਜਿੰਨਾ ਹੋ ਸਕੇ ਵੀ ਆਪਾਂ ਤਜਰਬਾ ਕਰਨ ਤੋਂ ਨਹੀਂ ਪਿੱਛੇ ਹਟਦੇ। ਜਿਹੜੀ ਚੀਜ਼ ਸਾਨੂੰ ਪੋਸੀਬਲ ਲੱਗੇ ਉਹ ਆਪਾਂ ਜ਼ਰੂਰ ਗਰੋ ਕਰਕੇ ਵੇਖਦੇ ਹਾਂ। ਪਰ ਕਈ ਚੀਜ਼ਾਂ ਇਦਾਂ ਦੀਆਂ ਵੀ ਜਿਹੜੀਆਂ ਇਹ ਸੋਲ ਨੂੰ ਸੂਟ ਨਹੀਂ ਪੈਂਦੀਆਂ, ਉਹ ਇੱਥੇ ਪੋਸੀਬਲ ਨਹੀਂ ਹੁੰਦੀਆਂ। ਫਿਰ ਸਾਡਾ ਵੀ ਥੋੜ੍ਹਾ ਜਿਹਾ ਦਾਇਰਾ ਵੱਧ ਜਾਂਦਾ, ਜਿੱਦਾਂ ਮਤਲਬ ਕਿ ਪੈਕਿੰਗ ਸਾਰਾ ਸਿਸਟਮ ਦੇਖ, ਮਾਰਕੀਟਿੰਗ ਦੇਖ, ਫਿਰ ਉਹ ਟਾਈਮ ਵੀ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਬਣ ਜਾਂਦਾ ਵੀ ਸਾਨੂੰ ਥੋੜ੍ਹਾ ਜਿਹਾ ਹੁੰਦਾ ਵੀ ਚਲੋ ਜਿਹੜੀਆਂ ਫਸਲਾਂ ਆਪਾਂ ਪਹਿਲਾਂ ਟਰਾਇਲ ਕਰ ਚੁੱਕੇ ਹਾਂ ਵਧੀਆ ਵਾ, ਉੱਤੇ ਹੀ ਆਪਾਂ ਜ਼ਿਆਦਾ ਕੰਮ ਕਰੀਏ।
ਤੇ ਪੈਕਿੰਗ ਵਗੈਰਾ ਦਾ ਕਿਵੇਂ ਕਰਦੇ ਹੋ ਖੁਦ ਹੀ?
ਇਹ ਇਹ ਸਾਰਾ ਆਪ ਕਰਦੇ ਆ ਜੀ। ਪਹਿਲੋਂ ਤਾਂ ਮਤਲਬ ਕਿ ਸਾਰਾ ਘਰੇ ਜਿੱਦਾਂ ਆਪਾਂ ਚਲਾਉਂਦੇ ਸੀਗੇ ਘਰੇ ਹੀ ਸਾਰੇ, ਤੇ ਮਦਰ ਹੋਣੀ ਤੇ ਮਿਸਿਸ ਪਹਿਲੋਂ ਇਹ ਹੀ ਸਾਰੇ ਕਰਦੇ ਸੀਗੇ, ਬੱਚੇ ਵਗੈਰਾ ਵੀ ਨਾਲ ਲੱਗ ਕੇ। ਤੇ ਫਿਰ ਹੌਲੀ ਹੌਲੀ ਹੁਣ ਆਪਾਂ ਮਤਲਬ ਕਿ ਜਿੱਥੇ ਸਾਡੀ ਸ਼ਾਪ ਆ ਉੱਥੇ ਹੀ ਆਪਾਂ ਇੱਕ ਸਟੋਰ ਬਣਾਇਆ ਵਾ, ਉੱਥੇ ਹੀ ਫਿਰ ਦੋ ਬੰਦੇ ਨਾਲ ਰੱਖੇ ਆ ਵੀਰ, ਉਹ ਕਰਦੇ ਆ ਪੈਕ ਵਗੈਰਾ ਸਾਰਾ ਸਿਸਟਮ।
ਅੱਛਾ, ਮਤਲਬ ਦੋ ਜਣਿਆਂ ਨੂੰ ਨਾਲ ਰੁਜ਼ਗਾਰ ਵੀ ਦਿੱਤਾ ਹੋਇਆ।
ਹਾਂਜੀ, ਇਹ ਵੀ ਮੁੰਡਾ ਮੇਰੇ ਪਿੰਡ ਤੋਂ ਹੀ ਆ ਤੇ ਇਹ ਵੀ ਮੇਰੇ ਨਾਲ ਹੀ ਹੁੰਦਾ ਇੱਥੇ ਸਟਾਲ ਵਗੈਰਾ ਤੇ।
ਹੂੰ। ਫਿਰ ਕਿਸ ਜੇ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ, ਕਿਸ ਤਰ੍ਹਾਂ ਦੇ ਨਾਲ ਕਰਦਾ? ਕੋਈ ਸੰਪਰਕ ਨੰਬਰ ਜਾਂ ਆਪਣੇ ਫਾਰਮ ਦਾ ਐਡਰੈਸ ਜਿਹੜਾ ਉਹ ਜ਼ਰੂਰ ਦੱਸ ਦਿਓ।
ਹਾਂਜੀ, ਮੇਰਾ ਮਤਲਬ ਕਿ ਜਿਹੜਾ ਮੋਬਾਈਲ ਨੰਬਰ ਆ ਉਹ ਅਠਾਨਵੇਂ ਇੱਕ ਸਤਵੰਜਾ ਇਕਾਹਠ ਦੋ ਸੌ ਸਤਾਈ, nine eight one five seven six one double two seven. ਤੇ ਮੇਰਾ ਨਾਂ ਪ੍ਰਭਜੋਤ ਹੈ ਜੀ, ਤੇ ਪਿੰਡ ਸਾਡਾ ਸ਼ਾਂਗਲਾ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ। ਨਹੀਂ ਭਾਜੀ ਦੇਖੋ, ਜੇ ਤੇ ਆਪਾਂ ਹੁਣ ਕਹਿੰਦੇ ਆ ਵੀ ਜਿੱਦਾਂ ਜ਼ਿਮੀਂਦਾਰਾਂ ਨੂੰ ਸਾਡੀ ਤੇ ਕੋਸ਼ਿਸ਼ ਇਹ ਆ ਵੀ ਜਿਹੜਾ ਜਿੱਦਾਂ ਹੁਣ ਕਣਕਾਂ ਸਾਡੇ ਕੋਲ ਬੈਸਟ ਸੀਡ ਆ, ਸੋਨਾ ਮੋਤੀ ਕਾਲੀ ਕਣਕ, ਆਪਾਂ ਤੇ ਜ਼ਿਮੀਂਦਾਰਾਂ ਨੂੰ ਕਹਿੰਦੇ ਆ ਵੀ ਤੁਸੀਂ ਕਰ ਸਕਦੇ ਹੋ, ਤੁਸੀਂ ਤੇ ਲੈ ਜਾਓ ਪੰਜ ਸੱਤ ਦਸ ਕਿਲੋ ਲੈ ਜਾਓ, ਦੋ ਕਨਾਲਾਂ ਬੀਜ ਲਓ, ਤੁਸੀਂ ਆਪਣੇ ਜੀ ਨੂੰ ਆਪਣੇ ਖਾਣ ਜੋਗੀ ਤੇ ਕਰੀ ਜਾਓ। ਤੇ ਜਿਹੜਾ ਹੋਰ ਵੀਰ ਭਾਈ ਕਰ ਸਕਦਾ, ਜਿੰਨਾ ਸਾਨੂੰ ਬਾਬੇ ਨਾਨਕ ਨੇ ਬਲ ਬੁੱਧੀ ਬਖਸ਼ੀ, ਸੋਝੀ ਬਖਸ਼ੀ, ਉਹਨੂੰ ਪੂਰਾ ਦੱਸਾਂਗੇ ਵੀ ਆਹ ਇੱਦਾਂ ਕਰ ਸਕਦੇ ਹੋ। ਬਾਕੀ ਤੁਸੀਂ ਇਹਦੇ ਵਿੱਚ ਆਪਣਾ ਸਾਰਾ ਫਾਈਨਾਂਸ ਸਾਰਾ ਕੁਝ ਕੈਲਕੂਲੇਟ ਕਰਕੇ ਫਿਰ ਇਹਨੂੰ ਸਟਾਰਟ ਕਰਿਓ, ਭਾਵੇਂ ਥੋੜ੍ਹੇ ਤੋਂ ਕਰ ਲਓ ਭਾਵੇਂ ਜ਼ਿਆਦਾ ਤੋਂ ਕਰ ਲਓ, ਇਹ ਤੁਸੀਂ ਦੇਖਣਾ ਵੀ ਕਿਸ ਹਿਸਾਬ ਨਾਲ ਤੁਸੀਂ ਮਿਹਨਤ ਕਰ ਸਕਦੇ ਹੋ। ਘਾਟਾ ਤੇ ਪਿਆ ਜੀ, ਹਾਂ ਘਾਟੇ ਵਾਲੀ ਇਹ ਪਤਾ ਕੀ ਹੈ, ਘਾਟਾ ਤੇ ਭਾਜੀ ਹੁਣ ਹਰ ਚੀਜ਼ 'ਚ ਰਿਸਕ ਤੇ ਹੈਗਾ ਹੀ ਆ।
ਅੱਛਾ।
ਹੁਣ ਕੋਈ ਵੀ ਬਿਜ਼ਨਸ ਕਰ ਲਈ ਹੈਗਾ, ਹੁਣ ਹੌਲੀ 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 ਸਮੇਂ ਦੇ ਹਿਸਾਬ ਨਾਲ ਸਮਝ ਆਈ ਜਾਂਦੀ ਨਾ ਜੀ।
ਹਾਂ
ਫਿਰ ਛੱਡਤਾ ਤੇ ਫਿਰ ਕੀ, ਫਿਰ ਜਿਹੜਾ ਪਿਛਲਾ ਟਾਈਮ ਫਿਰ ਉਹ ਵੀ ਜਾਂਦਾ ਰਹਿੰਦਾ।
ਹਾਂ।
ਛੱਡਣਾ ਤੇ ਕਿਸੇ ਚੀਜ਼ ਦਾ ਵੀ ਹੱਲ ਹੈ ਨਹੀਂ ਨਾ, ਉਹਨੂੰ ਆਪਾਂ ਪੜ੍ਹੀਏ ਚੰਗੀ ਤਰ੍ਹਾਂ ਵੀ ਕਿੱਥੇ ਆਪਾਂ ਪਹਿਲਾਂ ਗਲਤੀਆਂ ਕੀਤੀਆਂ, ਉਹਨੂੰ ਸੁਧਾਰ ਕੇ ਗਾਂਹ ਕਿੱਦਾਂ ਵੱਧ ਸਕਦੇ ਹਾਂ।
ਮਤਲਬ ਇਹ ਹੈ ਜੇ ਆਉਣਾ ਵੀ ਇਹ ਨਹੀਂ ਵੀ ਭੇਡ ਚਾਲ ਦੇ ਵਿੱਚ ਆਓ, ਸਮਝ ਕੇ ਸਿੱਖ ਕੇ ਉਸ ਤੋਂ ਬਾਅਦ ਆਓ।
ਹਾਂ, ਪ੍ਰੋਪਰ ਸਿੱਖ ਕੇ ਤੁਹਾਡੇ ਲਾਗੇ ਜਿਹੜਾ ਕੋਈ ਕਰਦਾ ਵਾ। ਮੈਂ ਘੱਟੋ ਘੱਟ ਵੀ ਮਤਲਬ ਕਿ ਇਹ ਕਰਨ ਤੋਂ ਪਹਿਲਾਂ ਤਿੰਨ ਸਾਲ ਤਾਂ ਮੈਂ ਵੈਸੇ ਸਟੱਡੀ ਕਰਦਾ ਰਿਹਾ ਇਹਦੇ ਬਾਰੇ, YouTube ਤੇ ਦੇਖ ਲਿਆ, Google ਦੇਖ ਲਿਆ, ਹੋਰ ਦੇਖ ਲਿਆ, ਜਿਹੜਾ ਕੋਈ ਲਾਗੇ ਚਾਗੇ ਵੀਰ ਭਾਈ ਕਰਦਾ ਸੀ ਉੱਥੇ ਦੇਖ ਲਿਆ। ਫਿਰ ਮੈਂ ਤੁਹਾਨੂੰ ਦੱਸਿਆ ਵੀ ਜਿੱਦਾਂ ਪਿੰਗਲ ਵਾਲੇ ਸਾਡੇ ਲਾਗੇ ਆ, ਧੀਰਕੋਟ ਨਾ ਅੰਮ੍ਰਿਤਸਰ ਦੇ ਨੇੜੇ ਆ, ਉਹ ਮਾਸਟਰ ਰਘਵੀਰ ਸਿੰਘ ਹੋਣੀ ਆ, ਬਹੁਤ ਕੋਆਪਰੇਟ ਕੀਤਾ, ਉਹ ਕਰ ਰਹੇ ਆ ਪੈਂਤੀ ਏਕੜ 'ਚ। ਫਿਰ ਮੈਂ ਉੱਥੇ ਦੇਖਿਆ ਵੀ ਰਿਐਲਿਟੀ 'ਚ ਇਹ ਹੋ ਸਕਦਾ, ਕਿਉਂਕਿ ਉਹਨਾਂ ਨੇ ਅਲੱਗ-ਅਲੱਗ ਮਾਡਲ ਡਿਵੈਲਪ ਕੀਤੇ ਇਹਦੇ ਤੇ।
ਜਦੋਂ ਫਿਰ ਉਹ ਦੇਖਿਆ, ਫਿਰ ਵਾਕਈ ਮਨ ਨੂੰ ਯਕੀਨ ਹੋਇਆ ਵੀ ਨਹੀਂ ਯਾਰ, ਕਰ ਸਕਦੇ ਆ, ਵੀ ਆਪਾਂ ਵੀ ਕਰ ਸਕਦੇ ਹਾਂ, ਕੋਈ ਇਦਾਂ ਦੀ ਪ੍ਰੋਬਲਮ ਕੋਈ। ਨਾਲ ਇਹ ਨਾ ਭਾਜੀ, ਜਿੱਦਾਂ ਮੰਨ ਲਓ ਚਲੋ ਅੱਧੀ ਤੇ ਕਰਦੇ ਆ, ਅੱਧਾ ਸਾਡਾ ਦੂਸਰਾ ਸਿਸਟਮ ਚੱਲੀ ਜਾਂਦਾ ਸਾਡਾ, ਮਤਲਬ ਕਿ ਉਹਦੇ ਉਹਦੇ ਨਾਲ ਸਿਸਟਮ ਤੁਰੀ ਜਾਂਦਾ। ਪਰ ਇਹ ਇਹ ਜਿਹੜੀ ਇੱਕ ਕੰਮ ਆ, ਇਹ ਤੁਹਾਡਾ ਹੁਣ ਮਤਲਬ ਕਿ ਜਿੱਦਾਂ ਹੁਣ ਚਲੋ ਐਮ ਐਸ ਪੀ ਦਾ ਰੌਲਾ ਪਿਆ, ਇਹ 'ਚ ਸਾਨੂੰ ਕੋਈ ਐਮ ਐਸ ਪੀ ਦੀ ਕੋਈ ਪ੍ਰੋਬਲਮ ਨਹੀਂ ਗੀ। ਮੰਨ ਲਓ ਕੱਲ੍ਹ ਨੂੰ ਜੇ ਆਪਾਂ ਹੋਰ ਵੀ ਵੀਰ ਭਾਈ ਆਉਣ, ਇਹ ਤਾਂ ਮਾਰਕੀਟ ਏਡੀ ਵੱਡੀ ਆ, ਤੁਸੀਂ ਹਿਸਾਬ ਲਾਓ ਵੀ ਇਹ ਕਵਰ ਹੀ ਨਹੀਂ ਪੂਰੀ, ਡਿਮਾਂਡ ਹੀ ਨਹੀਂ ਪੂਰੀ ਕਰ ਸਕਦੀ।
ਪੂਰੇ ਨਹੀਂ ਹੁੰਦੇ।
ਹਾਂਜੀ, ਡਿਮਾਂਡ ਹੀ ਨਹੀਂ ਪੂਰੀ ਕਰ ਸਕਦੇ।
ਮੁੱਲ ਵੀ ਮੂੰਹੋਂ ਮੰਗਿਆ ਮਿਲਦਾ।
ਮੁੱਲ, ਹਾਂ, ਮੁੱਲ ਮੂੰਹੋਂ ਮੰਗੇ ਤਾਂ ਇੱਦਾਂ ਵੀ ਮਿਹਨਤ ਜ਼ਿਆਦਾ, ਉਸ ਹਿਸਾਬ ਨਾਲ ਮੁੱਲ ਜੋ ਜਿੰਨਾ ਕੁ ਜੈਨੂਅਨ ਹੁੰਦਾ ਆਪਣਾ ਥੋੜ੍ਹਾ ਜਿਹਾ ਰੱਖ ਕੇ, ਉਸ ਹਿਸਾਬ ਨਾਲ ਸਹੀ ਮਿਲਦਾ ਜੀ।